8 ਅਗਸਤ ਪੰਜਾਬ ਦਾ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅੱਜ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਪਿਛਲੇ 2 ਤੋਂ 3 ਦਿਨ ਤੋਂ ਲਗਾਤਾਰ ਜਿਵੇਂ ਬਣਿਆ ਹੋਇਆ, ਉਸੇ ਤਰ੍ਹਾਂ ਹੀ ਬਣਿਆ ਹੁੰਦਾ ਆ। ਪਹਾੜਾਂ ਦੇ ਲਾਗੇ ਜਾਂ ਕੁਝ ਕੁ ਖੇਤਰਾਂ ਦੇ ਵਿੱਚ ਸਵੇਰ ਵੇਲੇ ਹਲਕੀ ਜਿਹੀ ਬੱਦਲਵਾਈ, ਬਾਅਦ ਵਿੱਚ ਮੌਸਮ ਸਾਫ਼ ਰਹਿ ਰਿਹਾ ਹੈ। ਧੁੱਪ, ਗਰਮੀ ਅਤੇ ਹੁਮਸ ਦਾ ਦੌਰ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਖੇਤਰਾਂ ਦੇ ਵਿੱਚ ਹੁਮਸ ਹੁੰਦੀ ਹੈ, ਉੱਥੇ ਵੱਡੇ ਪੱਧਰ 'ਤੇ ਹੁੰਦੀ ਹੈ ਅਤੇ ਗਰਮੀ ਵੀ ਬਹੁਤ ਮਹਿਸੂਸ ਹੁੰਦੀ ਹੈ। ਅਤੇ ਦੂਸਰੀ ਤਰਫ ਕੁਝ ਕੁ ਖੇਤਰਾਂ ਦੇ ਵਿੱਚ ਹਰ ਰੋਜ਼ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਰਹੇ ਨੇ, ਖਾਸ ਕਰਕੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਅਤੇ ਕੱਲ੍ਹ ਫਿਰੋਜ਼ਪੁਰ, ਫਰੀਦਕੋਟ, ਮਖੂ, ਜੀਰੇ ਦੇ ਇਹਨਾਂ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਹਲਕਾ ਜਿਹਾ ਮੀਂਹ ਅਤੇ ਕਿਤੇ ਤੇਜ਼ ਛਰਾਟੇ ਮਿਲੇ। ਅਤੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਚਾਹੇ ਹੁਸ਼ਿਆਰਪੁਰ ਹੋਣ, ਪਠਾਨਕੋਟ ਹੋਣ ਜਾਂ ਆਪਣਾ ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਵਿੱਚ ਟੁੱਟਵੇਂ ਤੌਰ 'ਤੇ ਲਗਾਤਾਰ ਮੀਂਹ ਦੇ ਛਰਾਟੇ ਲੱਗ ਰਹੇ ਹਨ। ਸਾਰੇ ਖੇਤਰਾਂ ਦੇ ਵਿੱਚ ਇੱਕਸਾਰ ਨਹੀਂ, ਟੁੱਟਵੇਂ ਕਦੇ ਕਿਸੇ ਜ਼ਿਲ੍ਹੇ ਵਿੱਚ, ਕਦੇ ਕਿਸੇ ਜ਼ਿਲ੍ਹੇ ਵਿੱਚ ਅਜਿਹਾ ਮਾਹੌਲ ਬਣਦਾ ਹੈ। ਇਹ ਬੱਦਲਵਾਈ ਦੁਪਹਿਰ ਤੋਂ ਬਾਅਦ ਬਣਨੀ ਸ਼ੁਰੂ ਹੁੰਦੀ ਹੈ ਜਾਂ ਦੁਪਹਿਰ ਦੇ ਆਸ-ਪਾਸ, ਅਤੇ ਫਿਰ ਰਾਤ ਵੇਲੇ ਜਾਂ ਸ਼ਾਮ ਵੇਲੇ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲੱਗਦੇ ਹਨ। ਰਾਤ ਵੀ ਕਈ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਤੇਜ਼ ਮੀਂਹ ਦੇ ਵੱਖ-ਵੱਖ ਜਗ੍ਹਾ ਛਰਾਟੇ ਲੱਗੇ ਹਨ। ਅੱਜ ਤੋਂ ਮੌਸਮ ਵਿੱਚ ਬਦਲਾਅ ਹੋਣਾ ਸ਼ੁਰੂ ਹੋਵੇਗਾ। ਅਗਲੇ ਯਾਨੀ ਕਿ 2 ਦਿਨਾਂ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਦਾ ਦੌਰ ਲੱਗੇਗਾ, ਜਿਹੜਾ ਕਿ 17-18 ਅਗਸਤ ਤੱਕ ਚੱਲਦਾ ਹੋਇਆ ਦਿਖਾਈ ਦੇਵੇਗਾ। ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ ਹਨੇਰੀ ਦਾ ਦੌਰ ਜਾਰੀ ਹੈ, ਉਹ ਇਸੇ ਤਰ੍ਹਾਂ ਹੀ।